Anti Corruption Foundation of World ਅਤੇ ਸਰਬ ਸਾਂਝ ਵੈਲਫੇਅਰ ਸੁਸਾਇਟੀ ਪਿੰਡ ਸੋਨੀ ਵੱਲੋਂ ਇਨਸਾਨੀਅਤ ਨੂੰ ਸਮਰਪਿਤ ਖੂਨਦਾਨ ਕੈਂਪ ਪਿੰਡ ਸੋਨੀ ਵਿਖੇ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ Anti Corruption Foundation of World ਦੇ ਨੈਸ਼ਨਲ ਚੀਫ ਡਾਇਰੈਕਟਰ ਸੁਨੀਲ ਕੁਮਾਰ ਤੇ ਥਾਣਾ ਮਾਲਪੁਰ ਦੇ ਐਸਐਚਓ ਵਰਿੰਦਰ ਕੁਮਾਰ ਨੇ ਸਾਂਝੇ ਤੌਰ ਤੇ ਕੀਤਾ। ਇਸ ਕੈਂਪ ਵਿੱਚ ਲਗਭਗ 25 ਯੂਨਿਟ ਖੂਨਦਾਨ ਕਰਨ ਵਿੱਚ ਖੂਨਦਾਨੀਆਂ ਨੇ ਸਵੈ ਇੱਛਾ ਨਾਲ ਯੋਗਦਾਨ ਪਾਇਆ। ਇਸ ਕੈਂਪ ਵਿੱਚ ਓਂਕਾਰ ਸਿੰਘ ਐਸਆਈ ਨੇ ਆਪਣੇ ਸਾਥੀਆਂ ਸਮੇਤ ਹਾਜ਼ਰੀ ਭਰੀ। ਕੈਂਪ ਵਿੱਚ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਵੈਲਫੇਅਰ ਸੁਸਾਇਟੀ ਥਾਂਦੀਆਂ ਹਸਪਤਾਲ ਤੋਂ ਆਪਣੀ ਟੀਮ ਸਮੇਤ ਖੂਨਦਾਨ ਕੈਂਪ ਵਿੱਚ ਸ਼ਿਰਕਤ ਕੀਤੀ। ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਥਾਂਦੀਆਂ ਹਸਪਤਾਲ ਤੋਂ ਪਹੁੰਚੇ ਡਾਕਟਰ ਗੁਰਮੀਤ ਸਿੰਘ ਮਿੰਟੂ ਨੇ ਖੂਨਦਾਨੀਆਂ ਨੂੰ ਕਾਫੀ ਮੋਟੀਵੇਟ ਕੀਤਾ ਤੇ ਸਾਥੀਆਂ ਵੱਲੋਂ ਖੂਨਦਾਨ ਵੀ ਕੀਤਾ ਗਿਆ। ਸਰਬ ਸਾਂਝ ਵੈਲਫੇਅਰ ਸੁਸਾਇਟੀ ਵੱਲੋਂ ਖੂਨਦਾਨੀਆਂ ਅਤੇ Anti Corruption Foundation of World ਦੇ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਗਿਆ। Doaba Hospital and Blood Centre Kapurthala ਵੱਲੋਂ ਬਲੱਡ ਨੂੰ ਇਕੱਤਰ ਕਰਨ ਦੀ ਬਾਖੂਬੀ ਸੇਵਾ ਨਿਭਾਈ ਗਈ। Doaba Hospital and Blood Centre ਵੱਲੋਂ ਪਹੁੰਚੇ ਡਾਕਟਰਾਂ ਵੱਲੋਂ ਖੂਨਦਾਨੀਆਂ ਨੂੰ ਮੋਟੀਵੇਟ ਵੀ ਕੀਤਾ ਗਿਆ ਕਿ ਕਿਹਾ ਖੂਨਦਾਨ ਕਰਨਾ ਕਿਸੇ ਤਰ੍ਹਾਂ ਦੀ ਵੀ ਸਰੀਰ ਵਿੱਚ ਕੋਈ ਕਮਜ਼ੋਰੀ ਨਹੀਂ ਆਉਂਦੀ। ਥਾਣਾ ਮਾਲਪੁਰ ਐਸਐਚਓ ਨੇ ਖੂਨਦਾਨੀਆਂ ਦੀ ਹੌਸਲਾ ਅਫਜ਼ਾਈ ਕੀਤੀ। ਸਰਬ ਸਾਂਝ ਵੈਲਫੇਅਰ ਸੁਸਾਇਟੀ ਦੇ ਅਹੁਦੇਦਾਰਾਂ ਦੇ ਤਰੀਕਾ ਕੰਮਾਂ ਦੀ ਤਾਰੀਫ ਕੀਤੀ। ਖੂਨਦਾਨ ਕੈਂਪ ਵਿੱਚ ਖਿੱਚ ਦਾ ਕੇਂਦਰ ਰਹੇ ਇੱਕ Handycap ਵਿਅਕਤੀ ਵੱਲੋਂ 32ਵੀਂ ਵਾਰ ਖੂਨਦਾਨ ਕੀਤਾ ਗਿਆ। 32ਵੀਂ ਵਾਰ ਖੂਨਦਾਨ ਕਰਨ ਤੋਂ ਬਾਅਦ ਵੀ ਹੌਸਲੇ ਬੁਲੰਦ ਨਜ਼ਰ ਆਏ। ਖੁਦ ਹੋਰਨਾਂ ਨੂੰ ਵੀ ਖੂਨਦਾਨ ਕਰਨ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ State President Gurpreet Singh, State Legal Advisor Sahib Singh Bhullar, State Director Praveen Batra, State President Mamta, District President Satnam Dada, District Chairman Vikram Singh Dhillon, President Bhupinder Singh, President Joga Singh, President Gurpreetpal Singh Soni, Executive Member Paramjit Kaur, Executive Member Binder Kaur, Executive Member Meenakshi, Doctor Gurmeet Singh Mintu, Mal Khurd, Akash Bagal Phagwara, Gaurav Gora Phagwara, Muhammad Rafi Khan Khana, Harjinder Aman ਅਤੇ ਹੋਰ ਕਾਫੀ ਮੈਂਬਰ ਹਾਜ਼ਰ ਸਨ। ਆਓ ਦੇਖਦੇ ਹਾਂ ਕਾਲਾ ਕਟਾਰੀਆ ਦੀ ਪੂਰੀ ਰਿਪੋਰਟ। ਕੀ ਫੀਲ ਕਰਦੇ ਆ ਵੀਰ ਜੀ ਤੁਸੀਂ? ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੀ ਰਫੀਕ ਮੁਹੰਮਦ ਜੀ।
ਕਿਹੜਾ ਪਿੰਡ ਆਪਣਾ, ਕਿਹੜਾ ਜ਼ਿਲ੍ਹਾ ਹੈ?
ਖਾਨ ਖਾਨਾ ਜੀ।
ਖਾਨ ਖਾਨਾ
ਪਿੰਡ, ਹਾਂਜੀ, ਨਵਾਂ ਸ਼ਹਿਰ ਜ਼ਿਲ੍ਹਾ ਜੀ।
ਓਕੇ ਓਕੇ, ਗੁਣਾਚੌਰ ਦੇ ਕੋਲ।
ਜੀ ਸਰ।
ਓਕੇ, ਕਿਵੇਂ ਤੁਹਾਡਾ ਮਤਲਬ ਮਨ ਕੀਤਾ ਕਿ ਇੱਥੇ ਖੂਨ ਦਾਨ ਕੀਤਾ ਜਾਵੇ?
ਇਹ ਤਾਂ ਜੀ ਕੋਈ ਮਨ ਵਾਲੀ ਗੱਲ ਹੀ ਨਹੀਂ, ਇਹ ਤਾਂ ਪੁੰਨ ਦਾ ਕੰਮ ਹੈ ਜੀ ਤੇ ਕਰਨਾ ਚਾਹੀਦਾ ਹੈ ਜੀ। ਅੱਜ ਉਹ ਸਮਾਂ ਚੱਲ ਰਿਹਾ, ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦਾ ਸਮਾਂ ਚੱਲ ਰਿਹਾ ਜੀ।
ਜੀ ਜੀ
ਤੇ ਉਹਨਾਂ ਨੇ ਆਹ ਮਹੀਨੇ 'ਚ ਜਾਨਾਂ ਵਾਰੀਆਂ।
ਜੀ ਜੀ
ਜੇ ਅਸੀਂ ਕਿਸੇ ਲਈ ਆਪਣਾ ਖੂਨ ਦੇ ਸਕਦੇ, ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਹੈ? ਹੋ ਸਕਦੀ, ਕੀ ਪਤਾ ਮੇਰੀ ਬੋਤਲ ਕਿਹਦੇ ਚੜ੍ਹਨੀ ਹੈ, ਉਹਦੀ ਜਾਨ ਬਚ ਸਕਦੀ ਹੈ।
ਬਹੁਤ ਵੱਡੀ ਗੱਲ ਕਹਿ ਦਿੱਤੀ ਹੈ ਕਿ ਇਹਨਾਂ ਮਹੀਨਿਆਂ ਦੇ ਵਿੱਚ ਜਿਹੜਾ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਦਿੱਤਾ ਸੀ ਕਿ ਅਸੀਂ ਖੂਨ ਤੱਕ ਦਾਨ ਨਹੀਂ ਕਰ ਸਕਦੇ, ਬਹੁਤ ਵੱਡੀ ਗੱਲ ਕਹਿ ਸੀ। ਹੋਰ ਤੁਸੀਂ ਕੀ ਸੰਦੇਸ਼ ਕੀ ਦੇਣਾ ਚਾਹੋਗੇ?
ਸੰਦੇਸ਼ ਮੈਂ ਇਹੀ ਦੇਣਾ ਚਾਹੁੰਦਾ ਜੀ ਕਿ ਧਰਮ, ਜਾਤ ਪਾਤ ਇਹਨੂੰ ਦੂਰ ਛੱਡ ਕੇ ਇੱਕ ਇਨਸਾਨੀਅਤ ਦੀ ਜ਼ਿੰਦਗੀ ਜੀਣੀ ਚਾਹੀਦੀ ਹੈ ਜੀ। ਮੈਂ ਖੁਦ ਇੱਕ ਸ਼ਾਇਰ ਹਾਂ, ਮੈਂ ਲਿਖਦਾ ਹਾਂ ਜੀ। ਮੇਰਾ ਨਾਮ ਰਾਹਿਲ ਖਾਨ ਹੈ। ਸ਼ਾਇਰੀ ਦੇ ਵਿੱਚ ਮੈਂ ਆਪਣੀ ਕਲਮ ਨਾਲ ਲਿਖਿਆ ਜੋ ਮੇਰੀ ਸੋਚਣੀ ਆ ਵੀ ਇੱਥੇ ਜੱਗ ਤਮਾਸ਼ਾ ਚੱਲਦਾ ਏ, ਇੱਥੇ ਕੌਣ ਕਿਹਦੇ ਵੱਲ ਦਾ ਏ, ਕਿਹਨੇ ਜੀਣਾ ਕਿਹਨੇ ਮਰਨਾ ਏ, ਇੱਥੇ ਪਤਾ ਨਹੀਂ ਘੜੀ ਪਲ ਦਾ ਏ। ਕਈ ਯਾਦ ਰੱਖਣ ਕਈ ਭੁੱਲ ਜਾਵਣ, ਆਖਰ ਨੂੰ ਚਾਰ ਹੀ ਕੰਧੇ ਆ, ਉਹ ਸਭ ਇੱਕੋ ਹੀ ਰੱਬ ਦੇ ਬੰਦੇ ਆ, ਅਸੀਂ ਇੱਕੋ ਹੀ ਰੱਬ ਦੇ ਬੰਦੇ।
Very good, very good, very good. ਬਹੁਤ ਵੱਡੀ ਗੱਲ, ਬਹੁਤ ਵੱਡਾ ਸੰਦੇਸ਼ ਇਸ ਵੀਰ ਨੇ ਦਿੱਤਾ ਹੈਗਾ। ਤੁਸੀਂ ਦੇਖ ਸਕਦੇ ਹੋ ਸਾਰਿਆਂ ਦੇ ਮਨਾਂ ਦੇ ਵਿੱਚ ਖੁਸ਼ੀ ਆ ਗਈ ਹੈ, ਸਾਰਿਆਂ ਨੇ ਤਾਲੀਆਂ ਵਜਾ ਕੇ ਸਵਾਗਤ ਕੀਤਾ ਇਸ ਵੀਰ ਦਾ।
ਪਿੰਡ ਸੋਨੀ ਵਿਖੇ ਐਂਟੀ ਕਰਪਸ਼ਨ ਪਾਰਟੀ ਵੱਲੋਂ blood donation camp ਲਗਾਇਆ ਗਿਆ ਤੇ ਮੈਂ ਉਸ ਦੇ ਵਿੱਚ ਬਲੱਡ ਡੋਨੇਟ ਕੀਤਾ। ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਤਾਂ ਕਿ ਮੇਰੀ ਇੱਕ ਇੱਕ ਖੂਨ ਦੀ ਬੂੰਦ ਕਿਸੇ ਲੋੜਵੰਦ ਪਰਸਨ ਦੇ ਯੂਜ਼ ਦੇ ਵਿੱਚ ਆ ਸਕੇ। ਖੂਨਦਾਨ ਹਮੇਸ਼ਾ ਹੀ ਬਹੁਤ ਹੀ ਖੁਸ਼ੀ ਦੇ ਨਾਲ ਕਰਨਾ ਚਾਹੀਦਾ ਹੈ ਤਾਂ ਕਿ ਅਗਰ ਇਨ ਫਿਊਚਰ ਕਿਸੇ ਨੂੰ ਸਾਡੇ ਬਲੱਡ ਦੀ ਲੋੜ ਪੈਂਦੀ ਹੈ ਤਾਂ ਸਾਡਾ ਬਲੱਡ ਕਿਸੇ ਦੇ ਕੰਮ ਆ ਸਕੇ। ਖੂਨਦਾਨ ਸਭ ਤੋਂ ਵੱਡਾ ਦਾਨ ਹੈ ਔਰ ਮੈਂ ਹਰ ਇੱਕ ਨਾਗਰਿਕ ਨੂੰ ਇਹੀ ਯਕੀਨ ਦਿਵਾਉਣਾ ਚਾਹੁੰਦੀ ਹਾਂ ਕਿ ਖੂਨਦਾਨ ਕਰਕੇ ਜੋ ਖੁਸ਼ੀ ਮਿਲਦੀ ਹੈ, ਉਹ ਦੁਨੀਆ ਵਿੱਚ ਕਿਸੇ ਵੀ ਦਾਨ ਕਰਕੇ ਨਹੀਂ ਮਿਲਦੀ। Thank you.
ਤੁਸੀਂ ਜਦੋਂ ਖੂਨਦਾਨ ਕੀਤਾ, ਤੁਹਾਨੂੰ 10 ਕੁ ਮਿੰਟ ਹੋਏ ਆ ਮੈਂ ਦੇਖਿਆ ਨਾ।
ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਕੋਈ ਮਤਲਬ ਕੋਈ ਬਾਡੀ 'ਚ ਕਿਸ ਤਰ੍ਹਾਂ ਦਾ ਕੋਈ ਰਿਐਕਸ਼ਨ ਜਾਂ ਕੋਈ ਵੀਕਨੈਸ ਫੀਲ ਹੋ ਰਹੀ ਹੈ ਕਿ ਨਹੀਂ?
ਨਹੀਂ, ਬਿਲਕੁਲ ਵੀ ਨਹੀਂ।
ਕਿਉਂਕਿ ਆਮ ਲੋਕਾਂ ਦੀ ਧਾਰਨਾ ਹੈਗੀ ਆ ਕਿ ਜਦੋਂ ਅਸੀਂ ਖੂਨਦਾਨ ਕਰ ਦਿੰਦੇ ਕਿ ਸਾਡਾ ਖੂਨ ਨਿਕਲ ਗਿਆ ਜੀ।
ਹਾਂਜੀ, ਨਹੀਂ, ਇਹ ਬਿਲਕੁਲ ਇੱਕ ਵਹਿਮ ਦੀ ਤਰ੍ਹਾਂ ਹੈ। ਜਿਵੇਂ ਲੋਕਾਂ ਦੇ ਮਨ 'ਚ ਇਹ ਹੋ ਜਾਂਦਾ ਹੈ ਕਿ ਅਗਰ ਅਸੀਂ ਬਲੱਡ ਡੋਨੇਟ ਕਰਦੇ ਹਾਂ ਤਾਂ ਸਾਡਾ ਖੂਨ ਨਿਕਲਦਾ ਤਾਂ ਸਾਨੂੰ ਬਹੁਤ ਜ਼ਿਆਦਾ ਵੀਕਨੈਸ ਪ੍ਰਾਪਤ ਹੁੰਦੀ ਹੈ, ਬਟ ਨਹੀਂ, ਇੱਦਾਂ ਦਾ ਕੁਝ ਵੀ ਨਹੀਂ ਹੈ। ਇਹ ਸਰਾਸਰ ਬਹੁਤ ਵੱਡਾ ਵਹਿਮ ਹੈ ਦੁਨੀਆ ਦੇ ਮਨ ਦੇ ਵਿੱਚ ਜੋ ਪਲਿਆ ਹੋਇਆ ਹੈ। ਖੂਨਦਾਨ ਕਰਕੇ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਵੀਕਨੈਸ ਨਹੀਂ ਹੁੰਦੀ।
ਮਤਲਬ ਸਾਡੀ ਜਿਹੜੀ ਬਾਡੀ ਆ, ਉਹ ਰੈੱਡ ਸੈੱਲ ਜਿਹੜੇ ਹੈਗੇ ਆ, ਉਹਨੂੰ ਹੋਰ ਪ੍ਰੋਡਿਊਸ ਕਰ ਲੈਂਦੀ ਹੈ।
ਹਾਂਜੀ, ਬਿਲਕੁਲ। ਅਗਰ ਅਸੀਂ ਇਹ ਕੁਝ ਗ੍ਰਾਮ ਬਲੱਡ ਡੋਨੇਟ ਕਰਦੇ ਹਾਂ ਤਾਂ ਉਸ ਤੋਂ ਡਬਲ ਪੋਸੀਬਿਲਿਟੀ ਦੇ ਵਿੱਚ ਸਾਡੇ ਵਿੱਚ ਬਲੱਡ ਸੈਲਸ ਬਣ ਸਕਦੇ ਨੇ।
ਤੁਹਾਡਾ ਇਹ ਬਿਆਨ ਪਬਲਿਕ ਦੇ ਵਿੱਚ ਕਾਫੀ ਅਵੇਅਰਨੈਸ ਫੈਲਾਏਗਾ।
Yes, thank.
Question ਹੈਗਾ ਕਿ ਜਿਹੜੇ ਪਬਲਿਕ ਹੈਗੀ ਆ, ਉਹ ਕਹਿੰਦੀ ਆ ਕਿ ਅਸੀਂ ਫ੍ਰੀ ਬਲੱਡ ਡੋਨੇਟ ਕਰਦੇ ਆ, ਖਰੀਦਣ ਵੇਲੇ ਸਾਨੂੰ ਪੈਸੇ ਦੇਣੇ ਪੈਂਦੇ ਜਦੋਂ ਸਾਨੂੰ ਲੋੜ ਪੈਂਦੀ ਆ, ਕੋਈ 1400 1500, ਕੋਈ 2000, ਕੋਈ 3000 ਲੈ ਲੈਂਦਾ। What you say about this?
Sir, ये ऐसा है, जैसे ब्लड डोनेट करने के बाद जो ब्लड बैंक में जो टेस्टिंग होती है, HIV, HCV, HBsAg, malaria parasite और मलेरिया VDRL test होते हैं और HB, ठीक है जी, और ਦੀ ਕੁਆਲਿਟੀ ਕੰਟਰੋਲ ਲੱਗਦਾ ਹੈ। ਇਹ ਸਾਰੇ ਜੋ ਲੈਬ ਦੇ ਜੋ ਟੈਸਟ ਹੁੰਦੇ ਹੈ, ਇਹਨਾਂ ਦੇ ਜੋ ਖਰਚਾ ਪੈਂਦਾ ਨਾ, ਸਿਰਫ ਉਹ ਖਰਚਾ ਹੀ ਲਿਆ ਜਾਂਦਾ ਔਰ ਇਹ ਖਰਚਾ ਸਰਕਾਰ ਨੂੰ ਡਿਸਾਈਡ ਕੀਤਾ ਹੋਇਆ ਹੈ ਵੀ 1450 ਸੇ ਲੈ ਕੇ 1550 ਤੱਕ ਆਪ ਲੈ ਸਕਦੇ ਹੋ।